ludhiana ਪੱਛਮੀ ਹਲਕੇ ਦੇ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ antim ardas ਅੱਜ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਹੋ ਰਹੀ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਸ਼ਖਸੀਅਤਾਂ ਦੇ ਨਾਲ ਧਾਰਮਿਕ ਅਤੇ ਸਮਾਜਿਕ ਆਗੂ ਵੀ ਸ਼ਾਮਿਲ ਹੋਣਗੇ। ਉੱਥੇ ਹੀ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਮਾਡਲ ਟਾਊਨ ਵਿਖੇ antim ardas ਮੌਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਪਹੁੰਚੇ।
ਬਹੁਤ ਵੱਡਾ ਘਾਟਾ ਪਿਆ ਸੀ ludhiana ਸ਼ਹਿਰ ਵਾਸੀਆਂ ਨੂੰ, ਪਰਿਵਾਰ ਨੂੰ, ਦੀ ਪਾਰਟੀ ਨੂੰ।
ਰਾਜ, ਥੱਲੇ ਕਰ ਲਾ। ਉਹ ਥੱਲੇ ਕਰ ਲਓ ਮੇਰਾ ਭਰਾ।
ਸੋ ਅੱਜ ਪਰਮਾਤਮਾ ਅੱਗੇ ਉਹਨਾਂ ਦੀ antim ardas ਵਿੱਚ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਕਿ ਪਰਮਾਤਮਾ ਇਸ ਵਿਛੜੇ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੇ,
ਉਹ ਰਪੇਸ਼, ਥੱਲੇ ਕਰ। ਉਹ ਰਪੇਸ਼।
ਥੋੜਾ ਗੁਲਦਸਤਾ ਤੇਰੇ ਆ ਜੇ ਮੈਂ ਥੱਲੇ ਕਰ ਲਿਆ ਮੇਰਾ
ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿੱਥੇ ਪਾਰਟੀ ਹਮੇਸ਼ਾ ਹੀ ਪਰਿਵਾਰ ਨਾਲ ਖੜੀ ਆ, ਅਸੀਂ ਖੁਦ, ਮੈਂ ਆਪ ਹੀ ਪਰਿਵਾਰ ਨਾਲ ਹਮੇਸ਼ਾ ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ। ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ। ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ, ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ ਰਵਾਂਗੇ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਇੱਕ ਸਾਥੀ ਜਿਹੜਾ?
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ, ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ ਹੀ, ਉਹਨਾਂ ਦੇ ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਆ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੇ ਆ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਅਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਅਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਦੱਸ ਦਈਏ ਕਿ ਗਿਆਰਾਂ ਜਨਵਰੀ ਨੂੰ ਆਪ ਦੇ ਮਰਹੂਮ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦਾ ਦੇਹਾਂਤ ਹੋ ਗਿਆ ਸੀ। ਦੱਸ ਦਈਏ ਕਿ ਉਹਨਾਂ ਆਪਣੀ ਹੀ ਰਿਵਾਲਵਰ ਦੇ ਵਿੱਚ ਗੋਲੀ ਚੱਲਣ ਦੇ ਚਲਦਿਆਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਜਦ ਤੱਕ ਉਹਨਾਂ ਨੂੰ ਹਸਪਤਾਲ ਲਿਜਾਂਦਾ ਗਿਆ, ਤਦ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। jagbani ਟੀਵੀ ਦੇ ਲਈ ludhiana ਤੋਂ ਰਾਜੇਸ਼ ਗੌਤਮ ਦੀ ਰਿਪੋਰਟ।